ਹਾਂਜੀ, ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ ਜੋ ਇਤਿਹਾਸ ਨੂੰ ਬਹੁਤ ਹੀ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਜੋ ਕੋਈ ਖੁਸ਼ਹਾਲ ਨਾਮ ਦੇ ਦਹੀਏ ਦੀ ਗੱਲ ਕੀਤੀ ਜਾ ਰਹੀ ਆ। ਇਹ 2001 ਤੋਂ ਕਰੀਬ ਗੱਲ ਚੱਲ ਰਹੀ ਆ ਤੇ ਸੁਣੋ ਜੀ ਇੱਕ ਵਾਰੀ ਵੀਡੀਓ, ਬਾਕੀ ਬਾਅਦ ਚ ਗੱਲ ਕਰਦੇ ਇਹਦੇ ਬਾਰੇ ਆਪਾਂ।
ਹਿੰਦੂਆਂ ਵਾਸਤੇ ਗੁਰੂ ਨੇ ਤੇ ਅਸੀਂ ਬੀਇੰਗ ਹਿੰਦੂ, ਮੈਂ ਆਪਣਾ ਸਿਰ ਦੇ ਦੇਣਾ, ਤੁਸੀਂ ਓਨਾ ਚਿਰ ਅੱਗੇ ਨਿਕਲ ਜਾਓ ਤੇ ਮੇਰਾ ਸਿਰ ਲੈ ਕੇ ਮੁਗਲ ਵਾਪਸ ਚਲੇ ਜਾਣਗੇ।
ਜੇ ਜਿਹੜੀ ਤੁਸੀਂ ਗੱਲ ਕੀਤੀ ਆ ਖੁਸ਼ਹਾਲ ਸਿੰਘ ਦਹੀਆ ਦੀ ਕਿ ਜਿਹਨੂੰ ਇਹ ਪ੍ਰਮੋਟ ਕਰਨਾ ਚਾਹੁੰਦੇ ਨੇ, ਜੇ ਅਗਰ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਹੁੰਦੇ ਜਿਹੜੇ ਸਿਰ ਦੇ ਸਕਦੇ ਸੀ, ਫਿਰ ਮੈਨੂੰ ਲੱਗਦਾ ਗੁਰੂ ਸਾਹਿਬ ਨੂੰ ਤੇ ਸ਼ਹੀਦੀ ਦੇਣ ਦੀ ਲੋੜ ਨਹੀਂ ਸੀ।
ਤੇ ਪਹਿਲਾਂ ਐਸਜੀਪੀਸੀ ਨੇ ਸਾਡੀ ਗੱਲ ਨੂੰ ਤਵੱਜੋ ਦਿੱਤੀ ਤੇ ਉਹ ਰੱਦ ਕਰਤੇ ਵੀ ਅਸੀਂ ਕੋਈ ਵੀ ਇਹਨਾਂ ਦੀ ਪ੍ਰੋਗਰਾਮਾਂ 'ਚ ਸ਼ਮੂਲੀਅਤ ਨਹੀਂ ਕਰਾਂਗੇ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਲੇਕਿਨ ਬਾਅਦ ਚ ਜਦੋਂ ਸਰਕਾਰ ਨੇ ਕੰਨ ਮਰੋੜੇ ਤੇ ਸਾਰੀ ਹਰਿਆਣਾ ਕਮੇਟੀ ਸਰਕਾਰ ਦੇ ਪੈਰਾਂ 'ਚ ਪਈ ਹੋਈ ਹੈ। ਪਾਸ ਕਰਦਾ ਅਸੀਂ ਸਿੰਘਨਾਦ ਦੀ ਟੀਮ, ਮੈਂ ਖੁਦ, ਹਰਿਆਣਾ ਦਾ ਹਰ ਆਮ ਸਿੱਖ ਇਹ ਖੁਸ਼ਹਾਲ ਸਿੰਘ ਦਹੀਆ ਨਾਂ ਦੇ ਕਰੈਕਟਰ ਨੂੰ ਪੂਰੀ ਤਰ੍ਹਾਂ ਰੱਦ ਕਰਨੇ ਆ, ਇਹਨੂੰ ਕੰਡੈਮ ਕਰਨੇ ਆ, ਇਹਦੀ
ਕੁਝ ਸਿੱਖ ਹੀ ਕੌਮ ਦੇ ਗੱਦਾਰ ਆ ਨਾ ਜੋ ਇਹਨਾਂ ਦਾ ਸਾਥ ਦਿੰਦੇ ਆ। ਇਹ RSS ਤੇ BJP ਰਲ ਕੇ ਇਤਿਹਾਸ ਨੂੰ ਗੰਧਲਾ ਕਰ ਰਹੇ ਆ ਤੇ ਕੁਝ ਸਾਡੇ ਹੀ ਗੱਦਾਰ ਹਨ ਪੱਖਵਾਦੀ ਲੋਕ, ਜੋ ਬਾਬਾ ਜੀਵਨ ਸਿੰਘ ਜੀ ਤੋਂ ਜੈਲਸੀ ਕਰਦੇ ਆ ਤੇ ਉਹਨਾਂ ਦਾ ਇਤਿਹਾਸ ਵਿਗਾੜਨ ਤੇ ਲੱਗੇ ਹੋਏ ਆ।
ਟੀਵੀ। ਅੱਜ ਗੱਲ ਕਰਾਂਗੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੇ ਸੰਬੰਧਿਤ ਪੂਰੇ ਦੇਸ਼ ਭਰ ਦੇ ਵਿੱਚ, ਇਵਨ ਪੂਰੀ ਦੁਨੀਆ ਦੇ ਵਿੱਚ ਜਿਹੜੇ ਆ ਸ਼ਤਾਬਦੀ ਸਮਾਰੋਹ ਮਨਾਏ ਜਾ ਰਹੇ ਨੇ, ਉੱਥੇ ਨਾਲ ਹੀ ਜਿਹੜੀ ਹੈ BJP RSS ਵੱਲੋਂ ਇਹਨੂੰ ਜਿਹੜਾ ਸੰਗੋੜ ਕੇ ਪੇਸ਼ ਕਰਨ ਦੀ ਜਾਂ ਤੋੜ ਮਰੋੜ ਕੇ ਜਿਹੜਾ ਪੇਸ਼ ਕਰਨ ਦੀਆਂ ਵੀ ਕਾਰਵਾਈਆਂ ਵੱਡੇ ਪੱਧਰ ਤੇ ਜਿਹੜੀਆਂ ਚੱਲ ਰਹੀਆਂ ਨੇ। ਅਸੀਂ ਕਈ ਚੀਜ਼ਾਂ ਜਿਹੜੀਆਂ ਪਿਛਲੇ ਕੁਝ ਦਿਨਾਂ ਦੇ ਵਿੱਚ ਨਸ਼ਰ ਵੀ ਕੀਤੀਆਂ ਨੇ ਤੇ ਹੁਣ ਜਿਹੜੀ ਇੱਕ ਨਵੀਂ ਗੱਲ ਸਾਹਮਣੇ ਆਈ ਹੈ, ਖੁਸ਼ਹਾਲ ਸਿੰਘ ਦਹੀਆ ਨਾਮ ਦਾ ਇੱਕ ਨਵਾਂ ਜਿਹੜਾ ਪਾਤਰ ਜਿਵੇਂ ਭਾਈ ਬਾਲਾ ਸ਼ਾਮਲ ਕੀਤਾ ਗਿਆ ਸੀ, ਉਹ ਵੀ ਕੀਤਾ ਗਿਆ। ਕੀ ਉਹਦੀ ਹਿਸਟਰੀ ਹੈ, ਕੀ ਸਰਕਾਰ ਦੀਆਂ ਚਾਲਾਂ ਨੇ, ਇਸ ਸੰਬੰਧਿਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਅੰਗਰੇਜ਼ ਸਿੰਘ ਪੰਨੂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅੰਗਰੇਜ਼ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜਾ ਨਵਾਂ ਮਸਲਾ ਸਾਹਮਣੇ ਆਇਆ, ਖੁਸ਼ਹਾਲ ਸਿੰਘ ਦਹੀਆ, ਕੌਣ ਹੈ ਖੁਸ਼ਹਾਲ ਸਿੰਘ ਦਹੀਆ? ਕਿਉਂਕਿ ਜਦੋਂ ਆਪਾਂ
ਕੁਝ ਸਿੱਖ ਹੀ ਕੌਮ ਦੇ ਗੱਦਾਰ ਆ ਨਾ ਜੋ ਇਹਨਾਂ ਦਾ ਸਾਥ ਦਿੰਦੇ ਆ। ਇਹ RSS ਤੇ BJP ਰਲ ਕੇ ਇਤਿਹਾਸ ਨੂੰ ਗੰਧਲਾ ਕਰ ਰਹੇ ਆ ਤੇ ਕੁਝ ਸਾਡੇ ਹੀ ਗੱਦਾਰ ਹਨ ਪੱਖਵਾਦੀ ਲੋਕ, ਜੋ ਬਾਬਾ ਜੀਵਨ ਸਿੰਘ ਜੀ ਤੋਂ ਜੈਲਸੀ ਕਰਦੇ ਆ ਤੇ ਉਹਨਾਂ ਦਾ ਇਤਿਹਾਸ ਵਿਗਾੜਨ ਤੇ ਲੱਗੇ ਹੋਏ ਆ।
ਕਰਦੇ ਸੀ ਮਾਣ ਗੁਰੂ ਸਾਹਿਬ ਉਹਨਾਂ ਉੱਤੇ, ਜਿਹੜੇ ਅੰਤ ਤੱਕ ਵੈਰੀਆਂ ਦੇ ਮੂਹਰੇ ਅੜ ਖੜੇ ਰਹੇ।
ਬਾਬਾ ਜੀਵਨ ਸਿੰਘ ਜੀ।
ਸਿੰਘੋ, ਗਲਤ ਚੀਜ਼।
ਰੰਗਰੇਟੇ, ਬੰਦੂਕ ਦੇ ਬੜੇ ਪੱਕੇ ਨਿਸ਼ਾਨਚੀ ਸਨ, ਫੈਰ ਬੜਾ ਪੱਕਾ ਸੀ ਬਾਬੇ ਜੀਵਨ ਸਿੰਘ ਦਾ ਵੀ। ਕਹਿੰਦੇ ਕਿ ਉੱਡਦੀ ਚਿੜੀ ਜਾਂਦੀ ਹੋਵੇ ਤੇ ਬਾਬਾ ਜੀਵਨ ਸਿੰਘ ਫੈਰ ਮਾਰਦੇ, ਥੱਲੇ ਡਿੱਗ ਪੈਂਦੀ ਸੀ, ਉੱਡ ਨਹੀਂ ਸੀ ਸਕਦੀ। ਐਡਾ ਪੱਕਾ ਫੈਰ ਸੀ ਬਾਬੇ ਜੀਵਨ ਸਿੰਘ ਦਾ। ਜਦੋਂ ਜੰਗ ਦੇ ਵਿੱਚ ਜਿੰਨਾ ਬਰੂਦ ਸੀ, ਜਿੰਨਾ ਸਭ ਕੁਝ ਸੀ, ਉਹ ਬਾਬੇ ਜੀਵਨ ਸਿੰਘ ਕੋਲੇ ਰਹਿੰਦਾ ਸੀ, ਕਿਉਂਕਿ ਗੜ੍ਹੀ ਕੋਲੇ ਜਿਹੜਾ ਵੈਰੀ ਆਉਂਦਾ ਸੀ, ਬੰਨ੍ਹ ਕੇ ਫੈਰ ਖੋਪੜੀ 'ਚ ਮਾਰਦੇ ਸੀ। ਐਡਾ ਪੱਕਾ ਫੈਰ ਬਾਬਾ ਜੀਵਨ ਸਿੰਘ ਸਾਹਿਬ ਜੀ। ਚਮਕੌਰ ਦੀ ਜੰਗ ਦੇ ਵਿੱਚ ਬਾਬਾ ਜੀਵਨ ਸਿੰਘ ਨੇ ਵੀ ਬੜੇ ਵੈਰੀ ਝਟਕਾਏ। ਫੈਰ ਬਹੁਤ ਪੱਕਾ ਸੀ ਬੰਦੂਕ ਦਾ, ਕਿਉਂਕਿ
ਕੁਝ ਸਿੱਖ ਹੀ ਕੌਮ ਦੇ ਗੱਦਾਰ ਆ ਨਾ, ਜੋ ਇਹਨਾਂ ਦਾ ਸਾਥ ਦਿੰਦੇ ਆ। ਇਹ ਆਰਐਸਐਸ ਤੇ ਬੀਜੇਪੀ ਰਲ ਕੇ ਇਤਿਹਾਸ ਨੂੰ ਗੰਧਲਾ ਕਰ ਰਹੇ ਆ ਤੇ ਕੁਝ ਸਾਡੇ ਹੀ ਗੱਦਾਰ ਹਨ ਪੱਖਵਾਦੀ ਲੋਕ, ਜੋ ਬਾਬਾ ਜੀਵਨ ਸਿੰਘ ਜੀ ਤੋਂ ਜੈਲਸੀ ਕਰਦੇ ਆ ਤੇ ਉਹਨਾਂ ਦਾ ਇਤਿਹਾਸ ਵਿਗਾੜਨ ਤੇ ਲੱਗੇ ਹੋਏ ਆ।